ਇੱਕ ਦੂਜੇ ਲਈ। ਗਰਮੀਆਂ ਦੀ ਤਪਦੀ ਦੁਪਹਿਰ ਸੀ। ਚਰਨਾ ਆਪਣੇ ਬਾਪੂ ਨਾਲ ਅੱਜ ਸਵੇਰ ਦਾ ਖੇਤ ਗਿਆ ਹੋਇਆ ਸਿਖਰ ਦੁਪਹਿਰੇ ਮੁੜਿਆ ਸੀ। ਨਹਾ ਕੇ ਵਿਹੜੇ ਵਿੱਚ ਲੱਗੇ ਅੰਬ ਦੇ ਬੂਟੇ ਦੀ ਛਾਵੇਂ ਲੰਮਾ ਪੈ ਗਿਆ। ਐਨੀ ਸੰਘਣੀ ਛਾਂ ਸੀ, ਪਰ ਚਰਨੇ ਦੇ ਦਿਲ ਨੂੰ ਬੇਚੈਨੀ ਜਿਹੀ ਸੀ। ਉਹ ਉੱਠ ਤਾਏ ਦੇ ਘਰ ਨੂੰ ਤੁਰ ਪਿਆ ਕਿ ਭਾਬੀ ਨੂੰ ਆਖਦਾ ਆਂ ਕਿ ਆਪਣੀ ਭੈਣ ਚੰਨੋ ਦਾ ਰਿਸ਼ਤਾ ਕਰਵਾ ਦੇਵੇ ਮੈਨੂੰ। ਉਂਝ ਵੀ ਚਰਨੇ ਦਾ ਦਿਲ ਤਾਏ ਦੇ ਘਰ ਹੀ ਲੱਗਦਾ ਸੀ। ਚਰਨੇ ਦੀਆਂ ਤਿੰਨ ਭੈਣਾਂ ਉਸ ਤੋਂ ਵੱਡੀਆਂ ਸੀ ਤੇ ਵਿਆਹੀਆਂ ਹੋਈਆਂ ਸੀ। ਦੋ ਵੱਡੀਆਂ ਭੈਣਾਂ ਜਿੰਦੋ ਤੇ ਮਿੰਦੋ ਤੇ ਚਰਨੇ ਦਾ ਸੁਭਾਅ ਆਪਣੇ ਬਾਪ ਤੇ ਸੀ। ਬਹੁਤ ਠੰਡੇ ਸੁਭਾਅ ਦੇ ਸਨ ਚਾਰੋਂ। ਸਭ ਤੋਂ ਛੋਟੀ ਭੈਣ ਗਿੰਦੋ ਆਪਣੀ ਮਾਂ ਵਰਗੀ ਸੀ, ਹਰ ਕੰਮ ਵਿੱਚ ਲੜਾਈ ਮੂਹਰੇ ਰੱਖਦੀ ਸੀ। ਚਰਨੇ ਦੀ ਤਾਈ ਪ੍ਰੀਤੋ ਦਾ ਸੁਭਾਅ ਬਹੁਤ ਵਧੀਆ ਸੀ, ਬਹੁਤ ਪਿਆਰ ਕਰਦੀ ਸੀ ਚਰਨੇ ਨਾਲ। ਉਹ ਚਰਨਾ ਚੌ ਸੋਚਦਾ ਸੀ ਕਿ ਮੇਰੀ ਬੇਬੇ ਤੇ ਖਾਣ ਨੂੰ ਪੈਂਦੀ ਆ ਸਭ ਨੂੰ। ਸਾਂਝੇ ਪਰਿਵਾਰ ਵਿੱਚੋਂ ਵੀ ਚਰਨੇ ਦੀ ਮਾਂ ਦੇ ਲੜ ਲੜ ਕੇ ਵੰਡ ਕਰਵਾ ਲਈ ਸੀ ਘਰ ਅਤੇ ਜ਼ਮੀਨ ਦੀ, ਤੇ ਵਿਹੜੇ ਵਿੱਚ ਕੰਧ ਕਢਵਾ ਲਈ ਸੀ। ਚਰਨਾ ਤਾਏ ਦੇ ਘਰ ਜਾ ਟਾਹਲੀ ਦੀ ਛਾਵੇਂ ਚਰਖਾ ਡਾਹ ਬੈਠੀ ਭਾਬੀ ਕੋਲ ਜਾ ਬੈਠਦਾ। ਨੰਜੋ ਆਖਦੀ, ਕਿੱਦਾਂ ਦਿਓਰਾ, ਅੱਜ ਦੁਪਹਿਰ ਨੂੰ ਹੀ ਗੇੜਾ ਮਾਰ ਲਿਆ, ਆਰਾਮ ਤੇ ਕਰ ਲੈਂਦਾ। ਚਰਨਾ ਵੀ ਆਖਦਾ ਕਿ ਭਾਬੀ, ਜੇਕਰ ਤੈਨੂੰ ਮੇਰਾ ਇੱਥੇ ਆਉਣਾ ਨਹੀਂ ਚੰਗਾ ਲੱਗਾ ਤੇ ਮੈਂ ਚਲਾ ਜਾਂਦਾ ਆਂ। ਭਾਬੀ ਕਹਿੰਦੀ, ਮਜ਼ਾਕ ਕਰਦੀ ਆਂ, ਆ ਬਹਿ ਜਾ। ਪ੍ਰੀਤੋ ਤਾਈ ਤੇ ਚੰਨੋ ਨਾਲ ਹੀ ਲੱਗੇ ਭੂਤ ਦੀ ਛਾਂ ਤੂਤ ਦੀ ਛਾਵੇਂ ਪੱਖੀਆਂ ਬੁਣ ਰਹੀਆਂ ਸਨ। ਚਰਨੇ ਦਾ ਧਿਆਨ ਵੀ ਚੰਨੋ ਵਿੱਚ ਹੀ ਸੀ। ਭਾਬੀ ਹੌਲੀ ਦੇਣੇ ਆਖਦੀ, ਚਰਨਿਆ, ਮੈਂ ਸਮਝਦੀ ਆਂ ਤੇਰੇ ਦਿਲ ਦਾ ਹਾਲ। ਚਰਨਾ ਕਹਿੰਦਾ, ਭਾਬੀ, ਫਿਰ ਤੂੰ ਦੋ ਰੂਹਾਂ ਦਾ ਮੇਲ ਕਰਵਾ ਦੇ, ਸਾਡਾ ਵਿਆਹ ਕਰਵਾ ਕੇ ਪੁੰਨ ਖੱਟ ਲਾ। ਭਾਬੀ ਕਹਿੰਦੀ, ਚਰਨਿਆ, ਤੂੰ ਮੇਰੀ ਭੈਣ ਲਈ ਬਹੁਤ ਵਧੀਆ ਰਹੇਂਗਾ ਤੇ ਸਾਰੀ ਉਮਰ ਉਹਨੂੰ ਖੁਸ਼ ਵੀ ਰੱਖੇਂਗਾ, ਪਰ ਅਮਰੋ ਚਾਚੀ ਦਾ ਸੁਭਾਅ ਬਹੁਤ ਕੱਬਾ, ਉਹ ਤੰਗ ਕਰੂ ਚੰਨੋ ਨੂੰ। ਇੱਕ ਉਹਨੇ ਸਾਡਾ ਦੱਸਿਆ ਸਾਕ ਲੈਣਾ ਵੀ ਨਹੀਂ, ਸ਼ਰੀਕ ਸ਼ਰੀਕ ਆਖਦੀ ਰਹਿੰਦੀ ਆ ਹਰ ਵੇਲੇ। ਚਰਨਾ ਕਹਿੰਦਾ, ਭਾਬੀ, ਤੂੰ ਬੇਬੇ ਨੂੰ ਛੱਡ, ਮੇਰੇ ਤੇ ਵਿਸ਼ਵਾਸ ਰੱਖ, ਤੇਰੀ ਭੈਣ ਨੂੰ ਆਪਣੀ ਜ਼ਮੀਨ ਨਾਲੋਂ ਵੱਧ ਪਿਆਰ ਕਰੂੰ। ਭਾਬੀ ਕਹਿੰਦੀ, ਜ਼ਮੀਨ ਨਾਲੋਂ ਵੱਧ, ਇਹ ਕੀ? ਚਰਨਾ ਕਹਿੰਦਾ, ਜੱਟਾਂ ਲਈ ਜ਼ਮੀਨ ਹੀ ਸਭ ਕੁਝ ਹੁੰਦੀ ਆ।
ਪ੍ਰੀਤੋ ਤਾਈ ਨੇ ਆਵਾਜ਼ ਮਾਰੀ, "ਚਰਨਿਆ, ਤੁਸੀਂ ਕੀ ਘੁਸਰ-ਮੁਸਰ ਕਰੀ ਜਾਂਦੇ ਓ ਦਿਓਰ ਭਰਜਾਈ?" ਚਰਨਾ ਕਹਿੰਦਾ, "ਤਾਈ, ਕੁਛ ਨਹੀਂ। ਤਾਈ ਆਪਣੀ ਬੇਬੇ ਦੀਆਂ ਚੁਗਲੀਆਂ ਕਰਨ ਆਇਆ ਸੀ ਭਾਬੀ ਕੋਲ।" ਪ੍ਰੀਤੋ ਤਾਈ ਕਹਿੰਦੀ, "ਉਹਦੀਆਂ ਚੁਗਲੀਆਂ ਮੇਰੇ ਨਾਲ ਕਰ ਆ ਕੇ, ਮੇਰੀ ਦਰਾਣੀ ਆ।" ਚਰਨਾ ਕਹਿੰਦਾ, "ਅੱਜ ਤਾਈ ਭਾਬੀ ਨਾਲ ਹੀ ਕਰ ਲਈਆਂ, ਫਿਰ ਤੇਰੇ ਨਾਲ ਕਰਾਂਗਾ ਕਦੇ।" ਚਰਨਾ ਆਖਦਾ, "ਭਾਬੀ, ਤੇਰਾ ਇਹੋ ਬੱਚੇ ਵਾਲਾ ਕੰਮ ਨਿੱਬੜ ਜਾਵੇ ਤੇ ਫਿਰ ਤੂੰ ਪੇਕੇ ਜਾ ਕੇ ਗੱਲ ਕਰ ਆਈਂ। ਮੈਂ ਇੱਧਰ ਵੱਡੀਆਂ ਭੈਣਾਂ ਨਾਲ ਜਾ ਕੇ ਗੱਲ ਕਰਦਾਂ, ਉਹ ਬੇਬੇ ਨੂੰ ਮਨਾਉਣ ਰਿਸ਼ਤੇ ਬਾਰੇ।" ਨੰਜੋ ਦੇ ਕੁੜੀ ਹੁੰਦੀ ਹੈ ਤੇ ਚੰਨੋ ਦੀ ਮਾਂ ਦੇ ਡਿੱਗਣ ਨਾਲ ਲੱਤ 'ਤੇ ਸੱਟ ਵੱਜ ਗਈ ਸੀ। ਚੰਨੋ ਵਾਪਸ ਆਪਣੇ ਪਿੰਡ ਚਲੀ ਜਾਂਦੀ ਹੈ। ਚਰਨਾ ਉਦਾਸ ਹੁੰਦਾ ਹੈ ਕਿ ਅਜੇ ਕੋਈ ਗੱਲ ਵੀ ਨਹੀਂ ਸੀ ਕੀਤੀ ਚੰਨੋ ਨਾਲ, ਉਹ ਚਲੇ ਵੀ ਗਈ। ਚਰਨਾ ਵੀ ਆਪਣੀਆਂ ਦੋਨੋਂ ਵੱਡੀਆਂ ਭੈਣਾਂ ਨਾਲ ਗੱਲ ਕਰਦਾ ਤੇ ਉਹ ਬੇਬੇ ਨੂੰ ਆਖਦੀਆਂ ਕਿ ਨੰਜੋ ਭਾਬੀ ਆਪਣੀ ਭੈਣ ਦਾ ਸਾਕ ਕਰਵਾਉਂਦੀ ਆ ਚਰਨੇ ਨੂੰ। ਬੇਬੇ ਆਖਦੀ, "ਮੈਂ ਨਹੀਂ ਕਰਨਾ ਸ਼ਰੀਕਾਂ ਦਾ ਦੱਸਿਆ ਸਾਕ।" ਭੈਣਾਂ ਸਮਝਾਉਂਦੀਆਂ, "ਬੇਬੇ, ਕੁੜੀ ਸ਼ਰੀਫ ਆ, ਤੇਰੇ ਕਹਿਣੇ ਵਿੱਚ ਰਹੂ, ਦੇਖੀਂ ਕਿਤੇ ਹੋਰ ਨਾ ਫਸ ਜਾਵੀਂ।" ਬੇਬੇ ਨੇ ਬੇਦਿਲੀ ਜਿਹੀ ਨਾਲ ਹਾਂ ਕਰ ਦਿੱਤੀ ਤੇ ਨੰਜੋ ਨੂੰ ਸ਼ਗਨ ਦਾ ਰੁਪਈਆ ਦੇ ਅਤੇ ਗੁੜ ਦੇ ਪੇਕਿਆਂ ਦੇ ਭੇਜ ਦਿੱਤਾ ਰਿਸ਼ਤਾ ਪੱਕਾ ਕਰਨ। ਨੰਜੋ ਦੀ ਕੁੜੀ ਚਾਰ ਕੁ ਮਹੀਨਿਆਂ ਦੀ ਹੋ ਗਈ ਸੀ। ਨੰਜੋ ਤੇ ਪਾਲ ਰਿਸ਼ਤੇ ਦੀ ਗੱਲ ਪਹਿਲਾਂ ਵੀ ਕਰ ਚੁੱਕੇ ਸੀ ਚੰਨੋ ਦੇ ਬਾਪੂ ਨਾਲ, ਜਦੋਂ ਉਹ ਚੰਨੋ ਨੂੰ ਲੈਣ ਵਾਪਸ ਆਇਆ ਸੀ। ਉਹਨਾਂ ਨੇ ਵੀ ਚਰਨੇ ਨਾਲ ਲਈ ਸ਼ਗਨ ਭੇਜ ਦਿੱਤਾ ਸੀ ਤੇ ਨੰਜੋ ਅੱਸੂ ਦਾ ਵਿਆਹ ਪੱਕਾ ਕਰ ਆਈ ਸੀ। ਚਰਨੇ ਤੇ ਚੰਨੋ ਨੂੰ ਬਹੁਤ ਖੁਸ਼ੀ ਸੀ ਤੇ ਡਰ ਵੀ ਸੀ ਕਿ ਕੋਈ ਹੀ ਨਜ਼ਰ ਹੀ ਨਾ ਲੱਗ ਜਾਵੇ ਕਿਤੇ। ਚਰਨੇ ਦੀ ਮਾਂ ਨੇ ਆਪਣੇ ਪਸ਼ੂਆਂ ਵਾਲੇ ਬਾੜੇ ਦੇ ਬਾਹਰ ਨੂੰ ਰਸਤੇ ਦੇ ਨਾਲ-ਨਾਲ ਪਾਥੀਆਂ ਪੱਥ ਕੇ ਲਗਾਈਆਂ ਸਨ। ਪਾਥੀਆਂ ਅਜੇ ਗਿੱਲੀਆਂ ਹੀ ਸੀ ਤੇ ਪਾਲੇ ਦਾ ਮੁੰਡਾ ਹਰਜੀਤ ਆਪਣੇ ਮਿੱਤਰਾਂ ਨਾਲ ਸਾਈਕਲ ਦੇ ਟਾਇਰ ਨੂੰ ਡੰਡਾ ਮਾਰ ਪਿੱਛੇ ਭੱਜ ਰਿਹਾ ਸੀ। ਉਹਦਾ ਟਾਇਰ ਪਾਥੀਆਂ ਵੱਲ ਹੋ ਗਿਆ ਤੇ ਹਰਜੀਤ ਤੇ ਉਹਦੇ ਦੋਸਤਾਂ ਕੋਲੋਂ ਪਾਥੀਆਂ ਟੁੱਟ ਗਈਆਂ। ਅਮਰੋ ਨੇ ਸ਼ਰੀਕ ਸ਼ਰੀਕ ਆਖ ਬਹੁਤ ਕੁਝ ਸੁਣਾਇਆ ਆਪਣੀ ਜੇਠਾਣੀ ਪ੍ਰੀਤੋ ਨੂੰ ਤੇ ਕਿਹਾ, "ਮੇਰੇ ਵੱਲੋਂ ਚੰਨੋ ਦੇ ਰਿਸ਼ਤੇ ਲਈ ਨਾਂਹ।" ਨੰਜੋ ਹੱਥ ਜੋੜ ਆਖਦੀ, "ਚਾਚੀ, ਇੱਕ ਪਾਥੀਆਂ ਕਰਕੇ ਨਾ ਰਿਸ਼ਤਾ ਤੋੜ, ਮੈਂ ਪੱਥ ਦਿੰਦੀ ਆਂ ਤੇਰੀਆਂ ਹੋਰ ਪਾਥੀਆਂ।"
ਨੰਜੋ ਨੇ ਗੋਹੇ ਦਾ ਟੋਕਰਾ ਸੁੱਟਿਆ ਤੇ ਪਾਥੀਆਂ ਪੱਥਣ ਲੱਗੀ। ਅਮਰੋ ਕਹਿੰਦੀ, ਐਵੇਂ ਚੰਗੀ ਬਣਨ ਦੇ ਪ ਬਹੁਤੇ ਪਖੰਡ ਨਾ ਕਰ, ਮੈਂ ਹੁਣ ਨਹੀਂ ਵਿਆਹੁੰਦੀ ਆਪਣਾ ਪੁੱਤ ਤੇਰੀ ਭੈਣ ਨਾਲ, ਚੱਲ ਉੱਠ, ਚੱਲਦੀ ਬਣ ਇੱਥੋਂ। ਨੰਜੋ ਰੋਂਦੀ ਹੋਈ ਆਪਣੇ ਘਰ ਚਲੀ ਗਈ। ਚਰਨਾ ਸਾਰਾ ਕੁਝ ਸੁਣ ਰਿਹਾ ਸੀ। ਉਹ ਬੋਲਿਆ, ਬੇਬੇ, ਭਾਬੀ ਨੂੰ ਏਦਾਂ ਕਿਉਂ ਬੋਲਦੀ ਆਂ? ਪਾਥੀਆਂ ਹੀ ਟੁੱਟੀਆਂ ਸੀ। ਅਮਰੋ ਕਹਿੰਦੀ, ਤੈਨੂੰ ਮੈਂ ਜੰਮਿਆ, ਸ਼ਰੀਕਣੀ ਨੇ ਨਹੀਂ, ਜਿਹੜਾ ਉਹਦਾ ਹੇਜ ਕਰਦਾ ਹਰ ਵੇਲੇ। ਹੁਣ ਤੂੰ ਵੜ ਕੇ ਦਿਖਾ ਉਹਨਾਂ ਦੇ ਘਰ, ਤੇਰੀਆਂ ਟੰਗਾਂ ਮੈਂ ਤੋੜਦੀ ਆਂ। ਚਰਨਾ ਦਿਲੋਂ ਬਹੁਤ ਦੁਖੀ ਸੀ। ਇੱਕ ਤੇ ਚੰਨੋ ਨਾਲ ਰਿਸ਼ਤਾ ਤੋੜਨ ਵਾਲੀ ਗੱਲ ਬੇਬੇ ਦੇ ਮੂੰਹੋਂ ਸੁਣ ਕੇ ਤੇ ਦੂਜਾ ਪ੍ਰੀਤੋ ਤਾਈ ਦੇ ਟੱਬਰ ਨੂੰ ਅਵਾ ਤਵਾ ਬੋਲੀ ਜਾਂਦੀ ਸੀ ਉਹਦੀ ਮਾਂ। ਚਰਨੇ ਦੇ ਦਿਲ ਵਿੱਚ ਸੂਲ ਵਾਂਗ ਚੁਭਦੇ ਸੀ ਮਾਂ ਦੇ ਕਹੇ ਬੋਲ। ਚਰਨਾ ਸੋਚਦਾ ਬਾਪੂ ਨਾਲ ਗੱਲ ਕਰਦਾ ਆਂ। ਉਹਨੇ ਬਾਪੂ ਨੂੰ ਸਾਰੀ ਗੱਲ ਦੱਸੀ। ਚਰਨੇ ਦਾ ਬਾਪੂ ਅਜੇ ਪਾਥੀਆਂ ਵਾਲੀ ਗੱਲ ਤੋਂ ਅਣਜਾਣ ਸੀ। ਉਹ ਆਪਣੀ ਵੱਡੀ ਕੁੜੀ ਜਿੰਦੋ ਦੇ ਸਹੁਰੇ ਸਹੁਰੇ ਸੀ, ਖ਼ਬਰ ਲੈਣ ਉਹਦੇ ਪਿੰਡ ਗਿਆ ਸੀ। ਚਰਨੇ ਦੇ ਬਾਪੂ ਨੇ ਅਮਰੋ ਨੂੰ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਜਵਾਕ ਦੇ ਪਾਥੀਆਂ ਤੋੜਨ ਕਰਕੇ ਚਰਨੇ ਦਾ ਸਾਕ ਤੋੜਦੀ ਨੂੰ? ਇਹੋ ਕੋਈ ਬੰਦਿਆਂ ਦੇ ਕੰਮ ਨਹੀਂ। ਜ਼ੁਬਾਨ ਕੀਤੀ ਆ, ਮੈਂ ਆਪਣੀ ਜ਼ੁਬਾਨ ਤੋਂ ਪਿੱਛੇ ਨਹੀਂ ਹਟਦਾ ਹੁਣ, ਤੂੰ ਜੋ ਮਰਜ਼ੀ ਕਰ ਲਾ, ਚਰਨੇ ਦਾ ਵਿਆਹ ਚੰਨੋ ਨਾਲ ਹੀ ਹੋਊ। ਬੰਤਾ ਸਿੰਘ ਦੀ ਆਵਾਜ਼ ਨੰਜੋ ਦੇ ਘਰ ਸੁਣਾਈ ਦੇ ਰਹੀ ਸੀ। ਨੰਜੋ ਨੇ ਆਪਣੀ ਸੱਸ ਨਾਲ ਸਲਾਹ ਕੀਤੀ ਕਿ ਅਜੇ ਚਾਚੀ ਦੀ ਰਿਸ਼ਤੇ ਨੂੰ ਦਿੱਤੇ ਜਵਾਬ ਵਾਲੀ ਗੱਲ ਮੈਂ ਆਪਣੇ ਬਾਪੂ ਨੂੰ ਨਹੀਂ ਦੱਸਦੀ, ਉਹ ਬਹੁਤ ਪਰੇਸ਼ਾਨ ਹੋਊ। ਉਸ ਜ਼ਮਾਨੇ ਵਿੱਚ ਜੇਕਰ ਕੋਈ ਕਿਸੇ ਦੇ ਧੀ ਪੁੱਤ ਨੂੰ ਰਿਸ਼ਤਾ ਕਰ ਬਾਅਦ ਵਿੱਚ ਜਵਾਬ ਦੇ ਦਿੰਦਾ ਸੀ ਤੇ ਮਾਪੇ ਬਹੁਤ ਸ਼ਰਮ ਮਹਿਸੂਸ ਕਰਦੇ ਸਨ ਤੇ ਸਮਾਜ ਵੀ ਉਸ ਦੀ ਧੀ ਅਤੇ ਪੁੱਤ ਉੱਤੇ ਉਂਗਲ ਉਠਾਉਂਦਾ ਸੀ ਕਿ ਪਤਾ ਨਹੀਂ ਕੀ ਖੋਟ ਹੋਊ ਜੋ ਰਿਸ਼ਤਾ ਛੱਡ ਦਿੱਤਾ। ਪਰ ਅਮਰੋ ਸ਼ੁਰੂ ਤੋਂ ਹੀ ਝੂਠੇ ਪਖੰਡ ਕਰਕੇ ਬੰਤਾ ਸਿੰਘ ਨੂੰ ਆਪਣੀ ਗੱਲ ਮੰਨਣ ਲਈ ਮਜਬੂਰ ਕਰ ਦਿੰਦੀ ਸੀ। ਉਸ ਸ਼ਾਮ ਤੇ ਰੋਟੀ ਵੀ ਨਾ ਪੱਕੀ ਚਰਨੇ ਦੇ ਘਰ। ਅਮਰੋ ਆਪ ਅੰਦਰ ਵੜ ਲੰਮੀ ਪੈ ਗਈ। ਚਰਨੇ ਤੇ ਉਹਦੇ ਬਾਪੂ ਨੇ ਦੁੱਧ ਗਰਮ ਕੀਤਾ ਤੇ ਸਵੇਰ ਦੀਆਂ ਬੇਹੀਆਂ ਰੋਟੀਆਂ ਹੀ ਖਾ ਲਈਆਂ ਤੇ ਲੰਮੇ ਪੈ ਗਏ। ਅਮਰੋ ਨੇ ਸਵੇਰੇ ਹੀ ਝੋਲਾ ਚੁੱਕਿਆ ਤੇ ਬਿਨਾਂ ਕੁਝ ਦੱਸੇ ਪੁੱਛੇ ਘਰੋਂ ਚਲੀ ਗਈ। ਚਰਨਾ ਕਹਿੰਦਾ, ਬਾਪੂ, ਇਹੋ ਬੇਬੇ ਕਿੱਥੇ ਚਲੀ ਗਈ ਹੁਣ? ਬਾਪੂ ਕਹਿੰਦਾ, ਇਹੋ ਬਥੇਰੇ ਪਖੰਡ ਕਰਦੀ ਹੁੰਦੀ, ਤੈਨੂੰ ਪਤਾ ਹੀ ਆ, ਗਿੰਦੋ ਦੇ ਗਈ ਹੋਣੀ ਆ, ਉਹਦੇ ਨਾਲ ਹੀ ਇਹਦੀ ਸੁਰ ਮਿਲਦੀ, ਹੋਰ ਤੇ ਕੋਈ ਨਹੀਂ ਇਹਦੇ ਵਰਗਾ।
ਚਰਨਾ ਕਹਿੰਦਾ, ਬਾਪੂ ਹੁਣ ਰੋਟੀ ਦਾ ਕੋਈ ਬੰਦੋਬਸਤ ਕਰਨਾ ਪਊ, ਬੇਬੇ ਨੇ ਪਤਾ ਨਹੀਂ ਕਦੋਂ ਮੁੜਨਾ, ਗਈ ਨੇ। ਪ੍ਰੀਤੋ ਤਾਈ ਨੇ ਚਰਨੇ ਨੂੰ ਆਵਾਜ਼ ਲਗਾਈ ਕੰਧ ਉੱਤੋਂ ਕਿ ਆ ਰੋਟੀ ਫੜ ਲਾ ਪੁੱਤ, ਅਮਰੋ ਨੂੰ ਦੇਖ ਲਿਆ ਸੀ ਮੈਂ ਗੁੱਸੇ ਵਿੱਚ ਝੋਲਾ ਚੱਕੀ ਜਾਂਦੀ ਨੂੰ। ਚਰਨਾ ਤਾਈ ਕੋਲੋਂ ਰੋਟੀ ਫੜਦਾ ਹੋਇਆ, ਸੱਚੀ ਤਾਈ ਤੂੰ ਬਾਹਲਾ ਕਰਦੀ ਆ ਸਾਡਾ, ਇੱਕ ਇਹੋ ਬੇਬੇ ਆ ਜਿਹੜੀ ਬੋਲਣ ਲੱਗੀ ਨਹੀਂ ਸੋਚਦੀ। ਪ੍ਰੀਤੋ ਤਾਈ ਕਹਿੰਦੀ, ਚੱਲ ਪੁੱਤ, ਸੁਭਾਅ ਹੁੰਦਾ ਆਪਣਾ ਆਪਣਾ। ਤਾਈ ਕੰਧ ਉੱਤੇ ਰੋਟੀ ਫੜਾ ਚਲੀ ਗਈ। ਚਰਨਾ ਤੇ ਬਾਪੂ ਮੰਜੇ ਤੇ ਬੈਠੇ ਰੋਟੀ ਖਾਣ ਲੱਗੇ। ਬਾਪੂ ਕਹਿੰਦਾ, ਪੁੱਤ ਔਰਤ ਹੀ ਘਰ ਨੂੰ ਸਵਰਗ ਬਣਾ ਦਿੰਦੀ ਹੈ ਤੇ ਜੇਕਰ ਉਹੀ ਔਰਤ ਤੇਰੀ ਮਾਂ ਵਰਗੀ ਹੋਵੇ ਤੇ ਘਰ ਵੜਨ ਨੂੰ ਦਿਲ ਨਹੀਂ ਕਰਦਾ। ਕਿਸਮਤ ਆ ਆਪਣੀ ਆਪਣੀ, ਮੇਰੀ ਵਿੱਚ ਇਹੋ ਹੀ ਲਿਖੀ ਸੀ। ਉੱਧਰ ਅਮਰੋ ਨੂੰ ਬੱਸ ਤੋਂ ਉਤਰ ਕੇ ਤੁਰੀ ਆਉਂਦੀ ਨੂੰ ਦੇਖ ਗਿੰਦੋ ਸਮਝ ਗਈ ਕਿ ਅੱਜ ਬੇਬੇ ਪੱਕਾ ਕੋਈ ਲੜਾਈ ਝਗੜਾ ਕਰਕੇ ਆਈ ਹੋਊ। ਬੇਬੇ ਨੂੰ ਆਉਂਦੀ ਦੇਖ ਗਿੰਦੋ ਦੇ ਜਵਾਕ ਦੌੜੇ ਆਏ, ਨਾਨੀ ਆਈ, ਨਾਨੀ। ਅਮਰੋ ਨੇ ਦਬਕਾ ਮਾਰਿਆ, ਪਿੱਛੇ ਹਟੋ, ਪਹਿਲਾਂ ਪਾਣੀ ਦਾ ਘੁੱਟ ਤੇ ਪੀ ਲੈਣ ਦਿਓ। ਅਮਰੋ ਜਾਂਦੀ ਮੰਜੇ ਤੇ ਬੈਠ ਗਈ ਤੇ ਗਿੰਦੋ ਦਾ ਪਾਣੀ ਦਾ ਗਲਾਸ ਫੜਾਉਂਦੀ ਪੁੱਛਦੀ, ਬੇਬੇ ਅੱਜ ਕਿੱਦਾਂ ਯਾਦ ਆਈ, ਸੁੱਖ ਤਾਂ ਹੈ? ਅਮਰੋ ਕਹਿੰਦੀ, ਘਰ ਵਿੱਚ ਮੈਨੂੰ ਕੌਣ ਪੁੱਛਦਾ, ਸਭ ਸ਼ਰੀਕਣੀ ਨੇ ਵੱਸ ਵਿੱਚ ਕੀਤੇ ਆ। ਉਹ ਦੋਨੋਂ ਪਿਓ ਪੁੱਤ ਉਹਨਾਂ ਦੀ ਬੋਲੀ ਬੋਲਦੇ ਤੇ ਦੋਨੋਂ ਵੱਡੀਆਂ ਵੀ ਤਾਈ ਤਾਈ ਕਰਦੀ ਫਿਰਦੀਆਂ। ਉਹਨਾਂ ਦੇ ਕਹਿਣ ਤੇ ਹੀ ਮੈਂ ਹਾਂ ਕਰ ਬੈਠੀ ਸੀ ਚਰਨੇ ਦੇ ਰਿਸ਼ਤੇ ਲਈ। ਹੁਣ ਮੈਂ ਜਵਾਬ ਦੇ ਦਿੱਤਾ ਸ਼ਰੀਕਾਂ ਨੂੰ। ਗਿੰਦੋ ਕਹਿੰਦੀ, ਬੇਬੇ ਇਹੋ ਤੂੰ ਬਹੁਤ ਚੰਗਾ ਕੀਤਾ, ਮੈਨੂੰ ਤੇ ਇਹੋ ਰਿਸ਼ਤਾ ਪਹਿਲਾਂ ਹੀ ਪਸੰਦ ਨਹੀਂ ਸੀ। ਮੈਂ ਤੇ ਚਰਨੇ ਲਈ ਆਪਣੀ ਗੁਆਂਢਣ ਨੂੰ ਹਾਂ ਕੀਤੀ ਹੋਈ ਸੀ, ਉਹਦੀ ਭੈਣ ਲਈ। ਅਮਰੋ ਕਹਿੰਦੀ, ਲੈ ਧੀਏ, ਇਹੋ ਤੇ ਬਹੁਤ ਵਧੀਆ, ਅਸੀਂ ਤੇਰੀ ਗੁਆਂਢਣ ਦੀ ਭੈਣ ਨਾਲ ਗੱਲ ਕਰਕੇ ਰਿਸ਼ਤਾ ਪੱਕਾ ਕਰ ਦਿੰਨੇ ਆਂ, ਚੱਲ ਹੁਣੇ ਚੱਲਦੀ ਆਂ ਉਹਦੇ ਕੋਲ। ਗਿੰਦੋ ਕਹਿੰਦੀ, ਬੇਬੇ ਪਹਿਲਾਂ ਕੁਛ ਖਾ ਤੇ ਲੈ। ਅਮਰੋ ਕਹਿੰਦੀ, ਮੇਰੀ ਤੇ ਭੁੱਖ ਲਹਿ ਗਈ ਤੇਰੀ ਗੱਲ ਸੁਣ। ਹੁਣ ਮੈਂ ਵੀ ਰਿਸ਼ਤਾ ਕਰਕੇ ਜ਼ੁਬਾਨ ਦਿੰਦੀ ਆਂ ਤੇ ਜੇਕਰ ਤੇਰਾ ਬਾਪੂ ਨਹੀਂ ਆਪਣੀ ਜ਼ੁਬਾਨ ਤੋਂ ਪਿੱਛੇ ਹਟਣ ਵਾਲਾ ਤੇ ਮੈਂ ਵੀ ਨਹੀਂ ਹਟਦੀ ਫਿਰ ਆਪਣੀ ਜ਼ੁਬਾਨ ਤੋਂ ਪਿੱਛੇ। ਦੋਨੋਂ ਗੁਆਂਢਣ ਦੇ ਘਰ ਵੱਲ ਤੁਰ ਪਈਆਂ ਸਨ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਸੁਣਨ ਲਈ ਧੰਨਵਾਦ।